ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੁਨੀਆ ਦਾ ਭਲਾ ਕਰਦੇ ਹੋਏ ਇੱਕ ਜੰਗਲ ਦੇ ਵਿੱਚੋਂ ਜਾ ਰਹੇ ਸਨ। ਜਦੋਂ ਗੁਰੂ ਜੀ ਨੇ ਕੋਈ ਕੌਤਕ ਕਰਨਾ ਹੁੰਦਾ ਸੀ ਜਾਂ ਕਿਸੇ ਨੂੰ ਤਾਰਨਾ ਹੁੰਦਾ ਸੀ, ਤਾਂ ਉਹ ਭਾਈ ਮਰਦਾਨੇ ਜੀ ਨੂੰ ਭੁੱਖ ਲਗਾ ਦਿੰਦੇ ਸਨ। ਗੁਰੂ ਜੀ ਤੇ ਭਾਈ ਮਰਦਾਨਾ ਜੀ ਇੱਕ ਜੰਗਲ ਦੇ ਵਿੱਚੋਂ ਤੁਰੇ ਜਾ ਰਹੇ ਸਨ। ਤੁਰਦੇ ਤੁਰਦੇ ਭਾਈ ਮਰਦਾਨਾ ਜੀ ਨੂੰ ਭੁੱਖ ਲੱਗ ਗਈ ਤੇ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇੱਥੇ ਜੰਗਲ ਦੇ ਵਿੱਚ ਕੋਈ ਚੀਜ਼ ਵੇਖ ਕੇ ਖਾ ਲੈ। ਫਿਰ ਭਾਈ ਮਰਦਾਨੇ ਜੀ ਨੇ ਇੱਧਰ ਉੱਧਰ ਵੇਖਿਆ ਤਾਂ ਭਾਈ ਮਰਦਾਨੇ ਜੀ ਨੂੰ ਸਿਰਫ ਪੇੜ ਪੌਦੇ ਤੇ ਘਾਹ ਹੀ ਨਜ਼ਰ ਆਇਆ। ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਇੱਥੇ ਤਾਂ ਕੋਈ ਖਾਣ ਵਾਲੀ ਚੀਜ਼ ਨਹੀਂ ਹੈ, ਨਾ ਹੀ ਕੋਈ ਫਲ ਹੈ ਤੇ ਨਾ ਹੀ ਕੋਈ ਸਬਜ਼ੀ ਹੈ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਥੋੜ੍ਹਾ ਅੱਗੇ ਹੋ ਕੇ ਵੇਖ, ਕੁਝ ਨਾ ਕੁਝ ਖਾਣ ਨੂੰ ਮਿਲ ਜਾਵੇਗਾ। ਫਿਰ ਭਾਈ ਮਰਦਾਨੇ ਨੇ ਥੋੜ੍ਹਾ ਇੱਧਰ ਉੱਧਰ ਵੇਖਿਆ, ਪਰ ਕੁਝ ਨਾ ਮਿਲਿਆ। ਬਸ ਹਰੇ ਹਰੇ ਪੱਤੇ ਹੀ ਨਜ਼ਰ ਆ ਰਹੇ ਸਨ, ਕੋਈ ਚੀਜ਼ ਖਾਣ ਨੂੰ ਨਹੀਂ ਮਿਲੀ। ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਇੱਥੇ ਤਾਂ ਕੋਈ ਖਾਣ ਨੂੰ ਚੀਜ਼ ਨਹੀਂ ਹੈ। ਗੁਰੂ ਜੀ ਨੇ ਫਿਰ ਕਿਹਾ ਕਿ ਭਾਈ ਮਰਦਾਨਿਆ, ਬਚਨ ਮੰਨੀਦਾ ਹੁੰਦਾ ਹੈ, ਥੋੜ੍ਹਾ ਹੋਰ ਅੱਗੇ ਹੋ ਕੇ ਵੇਖ। ਫਿਰ ਭਾਈ ਮਰਦਾਨਾ ਜੀ ਮਨ ਨੂੰ ਸਮਝਾ ਕੇ ਥੋੜ੍ਹਾ ਅੱਗੇ ਹੋ ਕੇ ਵੇਖਣ ਲੱਗਾ ਤਾਂ ਭਾਈ ਮਰਦਾਨੇ ਦੀ ਨਜ਼ਰ ਇੱਕ ਬੇਲ ਦੇ ਨਾਲ ਲੱਗੇ ਹੋਏ ਤਰਬੂਜ ਤੇ ਪਈ। ਤਰਬੂਜ ਸਾਰਾ ਰੇਤਾ ਦੇ ਵਿੱਚ ਧਸਿਆ ਹੋਇਆ ਸੀ ਤੇ ਥੋੜ੍ਹਾ ਜਿਹਾ ਬਾਹਰ ਸੀ, ਤੇ ਭਾਈ ਮਰਦਾਨੇ ਜੀ ਨੇ ਉਸ ਤਰਬੂਜ ਨੂੰ ਰੇਤਾ ਦੇ ਵਿੱਚੋਂ ਬਾਹਰ ਕੱਢਿਆ। ਬਹੁਤ ਵੱਡਾ ਤਰਬੂਜ ਪੱਕਿਆ ਹੋਇਆ ਨਿਕਲਿਆ ਤੇ ਭਾਈ ਮਰਦਾਨਾ ਜੀ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਭਾਈ ਮਰਦਾਨਾ ਜੀ ਨੇ ਤਰਬੂਜ ਨੂੰ ਖਾ ਲਿਆ। ਤਰਬੂਜ ਖਾਣ ਤੋਂ ਬਾਅਦ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਪਰਮਾਤਮਾ ਨੇ ਇਹ ਕੰਮ ਠੀਕ ਨਹੀਂ ਕੀਤਾ। ਤਦ ਗੁਰੂ ਜੀ ਨੇ ਪੁੱਛਿਆ ਕਿ ਭਾਈ, ਕਿਹੜਾ ਕੰਮ ਪਰਮਾਤਮਾ ਨੇ ਠੀਕ ਨਹੀਂ ਕੀਤਾ? ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਅੰਤਰ ਧਿਆਨ ਦੇ ਨਾਲ ਮੈਨੂੰ ਦੱਸਿਆ, ਥੋੜ੍ਹਾ ਅੱਗੇ ਹੋ ਕੇ ਵੇਖ, ਕੁਝ ਖਾਣ ਨੂੰ ਮਿਲ ਜਾਵੇਗਾ। ਜੇ ਇਸ ਤਰਬੂਜ ਨੂੰ ਪਰਮਾਤਮਾ ਨੇ ਉੱਚੇ ਪੇੜ ਤੇ ਲਾਇਆ ਹੁੰਦਾ, ਮੈਨੂੰ ਇਹ ਤਰਬੂਜ ਦੂਰੋਂ ਹੀ ਲੱਭ ਜਾਣਾ ਸੀ, ਪਰ ਪਰਮਾਤਮਾ ਨੇ ਤਾਂ ਇਸ ਨੂੰ ਇੱਕ ਬੇਲ ਦੇ ਨਾਲ ਜ਼ਮੀਨ ਤੇ ਲਾ ਦਿੱਤਾ। ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਨਿਰੰਕਾਰ ਜੋ ਕਰਦਾ ਹੈ ਉਹ ਠੀਕ ਕਰਦਾ ਹੈ।
ਉਸ ਦੇ ਕੀਤੇ ਹੋਏ ਤੇ ਕਿੰਤੂ ਪਰੰਤੂ ਨਹੀਂ ਕਰੀਦਾ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਇਹ ਤਾਂ ਨਿਰੰਕਾਰ ਨੇ ਠੀਕ ਨਹੀਂ ਕੀਤਾ, ਤੇ ਹੁਣ ਜਦੋਂ ਤੁਸੀਂ ਸੱਚਖੰਡ ਦੇ ਵਿੱਚ ਨਿਰੰਕਾਰ ਦੇ ਕੋਲ ਗਏ ਤਾਂ ਨਿਰੰਕਾਰ ਨੂੰ ਇਹ ਗੱਲ ਕਿਹੋ ਕਿ ਇਹਨਾਂ ਤਰਬੂਜਾਂ ਨੂੰ ਉੱਚੇ ਉੱਚੇ ਪੇੜਾਂ ਤੇ ਲਾ ਦਵੋ, ਕਿਉਂਕਿ ਬੰਦੇ ਨੂੰ ਦੂਰੋਂ ਹੀ ਤਰਬੂਜ ਨਜ਼ਰ ਆਉਣ। ਗੁਰੂ ਜੀ ਨੇ ਫਿਰ ਤੋਂ ਉਹੀ ਬਚਨ ਕਿਹਾ ਕਿ ਮਰਦਾਨਿਆ, ਨਿਰੰਕਾਰ ਜੋ ਕਰਦਾ ਹੈ ਠੀਕ ਹੀ ਕਰਦਾ ਹੈ। ਪਰ ਭਾਈ ਮਰਦਾਨਾ ਜੀ ਨਹੀਂ ਮੰਨੇ ਤੇ ਭਾਈ ਮਰਦਾਨਾ ਜੀ ਉਹੀ ਗੱਲ ਬਾਰ-ਬਾਰ ਗੁਰੂ ਜੀ ਨੂੰ ਕਹਿ ਰਹੇ ਸਨ। ਥੋੜ੍ਹੀ ਦੇਰ ਬਾਅਦ ਗੁਰੂ ਜੀ ਭਾਈ ਮਰਦਾਨਾ ਜੀ ਅੱਗੇ ਤੁਰ ਪਏ। ਕਾਫੀ ਸਮੇਂ ਬਾਅਦ ਭਾਈ ਮਰਦਾਨੇ ਜੀ ਨੇ ਕਿਹਾ, ਤੁਰਦੇ ਤੁਰਦੇ ਗੁਰੂ ਜੀ ਥੱਕ ਗਏ ਹਾਂ, ਇੱਥੇ ਥੋੜ੍ਹਾ ਸਮਾਂ ਠਹਿਰ ਕੇ ਆਰਾਮ ਕਰ ਲੈਂਦੇ ਹਾਂ। ਗੁਰੂ ਜੀ ਨੇ ਕਿਹਾ ਕਿ ਠੀਕ ਆ ਭਾਈ ਮਰਦਾਨਿਆ। ਭਾਈ ਮਰਦਾਨਾ ਜੀ ਇੱਕ ਰੁੱਖ ਦੀ ਹੇਠਾਂ ਲੇਟ ਗਏ ਤੇ ਗੁਰੂ ਜੀ ਇੱਕ ਪਾਸੇ ਸਮਾਧੀ ਲਗਾ ਕੇ ਬੈਠ ਗਏ। ਥੋੜ੍ਹੀ ਦੇਰ ਬਾਅਦ ਇੱਕ ਤੋਤੇ ਨੇ ਬੇਰ ਨੂੰ ਖਾਣ ਨੂੰ ਚੁੰਝ ਮਾਰੀ। ਉਹ ਮੋਟਾ ਬੇਰ ਪੇੜ ਤੋਂ ਟੁੱਟ ਕੇ ਸਿੱਧਾ ਭਾਈ ਮਰਦਾਨੇ ਦੇ ਨੱਕ ਤੇ ਵੱਜਿਆ। ਭਾਈ ਮਰਦਾਨਾ ਜੀ ਉਹੀ ਬੇਰੀ ਦੇ ਥੱਲੇ ਆਰਾਮ ਕਰ ਰਿਹਾ ਸੀ। ਭਾਈ ਮਰਦਾਨਾ ਜੀ ਰੌਲਾ ਪਾਉਂਦੇ ਹੋਏ ਉੱਠੇ ਤੇ ਆਪਣਾ ਨੱਕ ਫੜ ਲਿਆ। ਭਾਈ ਮਰਦਾਨੇ ਦੀਆਂ ਅੱਖਾਂ ਵਿੱਚ ਪਾਣੀ ਨਿਕਲਣ ਲੱਗ ਪਿਆ। ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਪੁੱਛਿਆ ਕਿ ਮਰਦਾਨਿਆ, ਕੀ ਹੋਇਆ? ਭਾਈ ਮਰਦਾਨੇ ਨੇ ਦੱਸਿਆ ਕਿ ਮੇਰੇ ਨੱਕ ਤੇ ਪੇੜ ਤੋਂ ਟੁੱਟ ਕੇ ਬੇਰ ਵੱਜ ਗਿਆ ਹੈ, ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ ਹੈ। ਗੁਰੂ ਜੀ ਸਭ ਜਾਣੀ ਜਾਣ ਸਨ। ਇਹ ਸਭ ਸਤਿਗੁਰੂ ਜੀ ਦਾ ਹੀ ਕੌਤਕ ਸੀ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਅਸੀਂ ਤਾਂ ਹੁਣ ਸਮਾਧੀ ਲਗਾ ਕੇ ਨਿਰੰਕਾਰ ਦੇ ਕੋਲ ਚੱਲੇ ਸੀ ਤੇਰੀ ਸਿਫਾਰਿਸ਼ ਕਰਨ ਦੇ ਲਈ ਕਿ ਪੇੜ ਤੇ ਤਰਬੂਜ ਲੱਗਣੇ ਚਾਹੀਦੇ ਨੇ। ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਘਬਰਾਏ ਹੋਏ ਕਹਿਣ ਲੱਗੇ ਕਿ ਗੁਰੂ ਜੀ, ਨਾ ਨਾ, ਇਹ ਸਿਫਾਰਿਸ਼ ਨਿਰੰਕਾਰ ਦੇ ਕੋਲ ਨਾ ਕਰਿਓ। ਮੇਰੇ ਤਾਂ ਇੱਕ ਨਿੱਕੇ ਜਿਹੇ ਬੇਰ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਹੈ, ਜੇ ਕਿਤੇ ਪੇੜ ਤੇ ਤਰਬੂਜ ਲੱਗਿਆ ਹੁੰਦਾ ਤਾਂ ਉਹ ਟੁੱਟ ਕੇ ਮੇਰੇ ਨੱਕ ਤੇ ਵੱਜ ਜਾਂਦਾ ਤਾਂ ਮੇਰਾ ਹਾਲ ਕੀ ਹੁੰਦਾ। ਗੁਰੂ ਜੀ ਕਹਿਣ ਲੱਗੇ ਕਿ ਨਹੀਂ ਮਰਦਾਨਿਆ, ਅਸੀਂ ਤਾਂ ਨਿਰੰਕਾਰ ਦੇ ਕੋਲ ਇਹ ਸਿਫਾਰਿਸ਼ ਜ਼ਰੂਰ ਕਰਨੀ ਹੈ। ਨਾਲੇ ਗੁਰੂ ਜੀ ਮੁਸਕਰਾਏ। ਭਾਈ ਮਰਦਾਨੇ ਨੇ ਉੱਠ ਕੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਹੁਣ ਸਮਝ ਆ ਗਈ ਹੈ ਕਿ ਨਿਰੰਕਾਰ ਜੋ ਕਰਦਾ ਹੈ ਉਹ ਠੀਕ ਹੀ ਕਰਦਾ ਹੈ। ਤੁਸੀਂ ਮੈਨੂੰ ਬਖਸ਼ ਦਿਓ, ਮੈਂ ਤੁਹਾਡੀ ਰਮਜ ਨੂੰ ਨਹੀਂ ਸਮਝ ਸਕਿਆ। ਸਤਿਨਾਮ ਸ੍ਰੀ ਵਾਹਿਗੁਰੂ।